ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਛੋਟੇ ਜਿਹੇ ਨਿੱਕੇ ਤੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ। ਮੇਰੇ ਨਾਲ ਮੇਰੀ ਭੈਣ ਮਾਣੂਕੇ ਐਮਐਲਏ ਜਗਰਾਉਂ ਤੇ ਨਾਲੇ ਸਾਡੇ ਗਿੱਲ ਸਾਹਿਬ ਤੇ ਮੇਰੇ ਨਾਲ ਖੰਗੂੜਾ ਸਾਹਿਬ ਤੇ ਹੋਰ ਸਾਡੇ ਸਾਹਨੀ ਸਾਹਿਬ ਬੈਠੇ ਨੇ। Aam Aadmi Party ਦੇ ਦਰਜਾ ਬਦਰਜਾ ਸਾਰੇ ਅਸੀਂ ਅੱਜ ਆਏ ਹਾਂ ਤੁਹਾਡੇ ਨਾਲ ਬਹੁਤ ਮਹੱਤਵਪੂਰਨ ਤੇ ਗੱਲ ਕਰਨ ਲਈ ਤੁਹਾਨੂੰ ਅੱਜ ਸੱਦਿਆ। ਪਿਛਲੇ ਦਿਨੀ ਛੇ ਤਰੀਕ ਨੂੰ ਸੋਮਵਾਰ ਨੂੰ ਚੀਫ ਜਸਟਿਸ ਆਫ ਇੰਡੀਆ ਆਪਦੀ ਅਦਾਲਤ ਦੇ ਵਿੱਚ ਫੈਸਲਾ ਸੁਣਾ ਰਹੇ ਨੇ, ਉਹਨਾਂ ਉੱਤੇ ਜੁੱਤੀ ਸਿੱਟੀ ਜਾਂਦੀ ਆ। ਤੁਸੀਂ ਇਉਂ ਹਿਸਾਬ ਲਾ ਲਓ ਵੀ ਸੁਪਰੀਮ ਕੋਰਟ ਦੇ ਜੱਜ ਤੋਂ ਉੱਤੇ ਕੋਈ ਹੈ? ਜਦ ਉਹਦੇ ਉਹ ਨਹੀਂ ਹੈ, ਮਤਲਬ ਉਹ ਵੀ ਨਿਹੱਥਾ, ਉਹਦੇ ਤੇ ਜੁੱਤੀ ਸੁੱਟੀ ਜਾਂਦੀ ਆ, ਆਪਾਂ ਕਿਵੇਂ ਆਪਾਂ ਇਨਸਾਫ ਭਾਲਦੇ ਹਾਂ ਲੋਕਾਂ ਕੋਲੋਂ? ਜਿੰਨੀ ਵੀ ਜਿਹੜੀ ਬੀਜੇਪੀ ਆ, ਇਹ ਦਲਿਤ ਵਿਰੋਧੀ ਸਿੱਧ ਹੋ ਗਈ ਵੀ ਚੀਫ ਜਸਟਿਸ ਆਫ ਇੰਡੀਆ ਤੇ ਜਦੋਂ ਜੁੱਤੀ ਸਿੱਟੀ ਜਾਂਦੀ ਆ, ਉਹਨਾਂ ਤੇ ਜਿਹੜੇ ਉਦੋਂ ਬਾਅਦ ਮੀਡੀਆ ਚਲਾਉਣ ਵਾਲੇ, ਮੋਬਾਈਲ ਚਲਾਉਣ ਵਾਲੇ, ਉਹ ਤੁਸੀਂ ਉਹਨਾਂ ਦੇ ਪੜ੍ਹਿਓ ਕੀ ਬੋਲਦੇ ਆ ਉਹ, ਜਿਹੜੇ ਇਹਨਾਂ ਦਾ ਈਕੋ ਸਿਸਟਮ ਚਲਾਇਆ ਹੈਗਾ ਨਾ ਬੀਜੇਪੀ ਦਾ, ਵੀ ਦਲਿਤ ਭਰਾਵਾਂ ਨੂੰ ਤਾਂ ਉੱਠਣ ਦੇਣਾ ਹੀ ਨਹੀਂ, ਇਹਨਾਂ ਨੂੰ ਤਾਂ ਥੱਲੇ ਦਬਾ ਕੇ ਰੱਖੋ। ਜਿੰਨੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉੱਥੇ ਦਲਿਤ ਭਾਈਚਾਰਾ ਰੋ ਰਿਹਾ ਵਿਚਾਰਾ, ਕਿਉਂਕਿ ਉਹਨਾਂ ਨੂੰ ਉੱਠਣ ਨਹੀਂ ਦਿੱਤਾ ਜਾ ਰਿਹਾ। ਆਹ ਹੁਣ ਲਾ ਲਓ ਤੁਸੀਂ, ਪਿਛਲੇ ਦਿਨੀ ਸਾਡੇ ਆਈਪੀਐਸ ਅਧਿਕਾਰੀ
ਬਾਈ ਪੂਰਨ
ਬਾਈ ਪੂਰਨ ਕੁਮਾਰ ਜੀ, ਵੀਹ ਸੌ ਵੀਹ ਦੇ ਬੈਚ ਦੇ, ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਕਿਵੇਂ ਪੜ੍ਹਾਇਆ ਹੋਊਗਾ, ਅੱਜ ਉਹ ਆਪਦੀ ਜ਼ਿੰਦਗੀ ਤੋਂ ਹੱਥ ਧੋ ਕੇ ਬੈਠ ਗਏ। ਕਿਉਂ ਹੱਥ ਧੋ ਕੇ ਬੈਠ ਗਏ? ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਅਫਸਰ ਨੇ ਆਹ ਨਹੀਂ ਤੁਸੀਂ ਕੀਤਾ, ਆਹ ਨਹੀਂ ਕੀਤਾ, ਇੰਨਾ ਕੁ ਤੰਗ ਪਰੇਸ਼ਾਨ ਕਰਤਾ ਉਹਨਾਂ ਨੂੰ ਸੁਸਾਈਡ ਕਰਨੀ ਪਈ ਆ। ਅਸੀਂ ਸਾਰੇ Aam Aadmi Party ਦੇ ਜਿੰਨੇ ਐਮਐਲਏ ਆ, ਸਾਰੇ ਵਰਕਰ ਇੱਕੋ ਹੀ ਮੰਗ ਕਰਦੇ ਆ ਬਈ ਇਹਨਾਂ ਨੂੰ ਦੋਸ਼ੀਆਂ ਨੂੰ ਇਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ ਬਈ ਦੁਬਾਰਾ ਸੋਚਣ ਉਹ ਬਈ ਇਹੋ ਜਿਹੀ ਅਸੀਂ ਨਾ ਜਿਹੜੀ ਜਿਹੜੀ ਹਰਕਤ ਕੀਤੀ ਆ ਉਹ ਨਾ ਕਰੀਏ। Aam Aadmi Party ਜੱਜ ਸਾਹਿਬ ਦੇ ਨਾਲ ਖੜੀ ਆ ਤੇ ਆਈਪੀਐਸ ਦੇ ਪਰਿਵਾਰ ਦੇ ਨਾਲ ਖੜੀ ਆ। ਜੇ ਮਤਲਬ ਨਾ ਇਹਨਾਂ ਤੇ ਕੋਈ ਵੱਧ ਕਾਰਵਾਈ ਜ਼ਿਆਦਾ ਬਣਦੀ ਨਾ ਹੋਈ ਤਾਂ Aam Aadmi Party ਬਹੁਤ ਵੱਡਾ ਕਦਮ ਲਊ।
ਕਹਿੰਦੇ ਮਾਮਲੇ ਦਰਜ ਕੀਤੇ ਗਏ ਨੇ ਸੀਨੀਅਰ ਅਧਿਕਾਰੀਆਂ, ਪੁਲਿਸ ਅਧਿਕਾਰੀਆਂ ਤੇ।
ਦੇਖੋ, ਆਮ ਮਾਮਲੇ ਦਰਜ ਹੋ ਜਾਂਦੇ ਆ, ਪਰ ਜਿਹੜੀ ਸਜ਼ਾ ਦੇਣੀ ਬਣਦੀ ਆ ਕਿ ਨਾ, ਉਹ ਲੋਕ ਯਾਦ ਰੱਖਣ ਵੀ ਇਹਨਾਂ ਨੂੰ ਮੁੜ ਕੇ ਕੋਈ ਮੂੰਹ ਨਾ ਕਰ ਸਕੇ, ਇਹੋ ਜਿਹੀ ਸਜ਼ਾ ਅਸੀਂ ਚਾਹੁੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਇੱਥੇ ਛੋਟੇ ਜਿਹੇ ਸੱਦੇ ਤੇ ਆਉਣ ਲਈ ਧੰਨਵਾਦ। ਮੇਰੇ ਨਾਲ ਬੈਠੇ ਤੇਜਪਾਲ ਗਿੱਲ ਜੀ, ਮੇਰੇ ਸਾਥੀ ਐਮਐਲਏ ਸੰਗੋਵਾਲ ਜੀ, ਸਾਡੇ ਖੰਗੂੜਾ ਸਾਹਿਬ, ਸਾਰੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਬੈਠੇ ਆ। ਅੱਜ ਦਾ ਬੜਾ ਗੰਭੀਰ ਮਸਲਾ, ਗੰਭੀਰ ਮਸਲਾ ਇਹ ਹੈ ਕਿ ਜਿੰਨਾ ਦੱਬੇ ਕੁਚਲੇ ਲੋਕਾਂ ਨੂੰ, ਦਲਿਤ ਲੋਕਾਂ ਤੋਂ ਇਹ ਵੋਟਾਂ ਮੰਗਦੇ ਆ, ਵੋਟਾਂ ਤੋਂ ਬਾਅਦ ਉਹਨਾਂ ਤੋਂ ਨਿਰੀ ਤਰ੍ਹਾਂ ਬੁਰੀ ਤਰ੍ਹਾਂ ਅੱਖਾਂ ਮੀਚ ਲੈਂਦੇ ਆ। ਉਹਨਾਂ ਦੇ ਨਾਲ ਜਿਹੜੇ ਅੱਤਿਆਚਾਰ ਹੋਣੇ ਹੁੰਦੇ ਆ ਹੋਈ ਜਾਣਦੇ, ਨਾ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਦਿੱਤੀ ਜਾਂਦੀ ਹੈ, ਨਾ ਕੁਝ ਹੋਰ ਕੀਤਾ ਜਾਂਦਾ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗੀ ਬਾਈ ਪੂਰਨ ਕੁਮਾਰ ਜੀ ਦੀ, ਜਿਹੜੇ ਆਈਪੀਐਸ ਅਧਿਕਾਰੀ ਸੀ। ਆਈਪੀਐਸ ਦਾ ਪੇਪਰ ਯੂਪੀਐਸਸੀ ਦਾ ਭਾਰਤ ਦਾ ਸਭ ਤੋਂ ਵੱਡਾ ਪੇਪਰ ਆ, ਜਿਹੜਾ ਕੋਈ ਸੌਖਾ ਕਲੀਅਰ ਨਹੀਂ ਹੁੰਦਾ।
ਜੇ ਗਰੀਬੀ ਦੇ ਵਿੱਚੋਂ ਉੱਠ ਕੇ, ਦਲਿਤ ਸਮਾਜ ਦੇ ਵਿੱਚੋਂ ਉੱਠ ਕੇ ਜੇ ਕੋਈ ਬੱਚਾ ਪੇਪਰ ਕਲੀਅਰ ਕਰਦਾ, ਮੋਸਟ ਇੰਟੈਲੀਜੈਂਟ ਪਰਸਨ ਹੋਏਗਾ ਤੇ ਜਿਹਨੇ ਆਪਣੀ ਮਿਹਨਤ ਲਗਨ ਨਾਲ ਇੱਥੇ ਆਏ ਆਇਆ। ਦੇਖੋ, ਉਹਨਾਂ ਨੂੰ ਉਹਨਾਂ ਦੇ ਛੋਟੇ ਅਧਿਕਾਰੀਆਂ ਵੱਲੋਂ ਹੀ ਇੰਨਾ ਪੀੜਤ ਕੀਤਾ ਗਿਆ ਕਿ ਉਹ ਬੰਦਾ ਸੁਸਾਈਡ ਲਈ ਮਜਬੂਰ ਹੋ ਗਿਆ। ਅੱਜ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ, ਅੱਜ ਕਰਵਾ ਚੌਥ ਦਾ ਦਿਨ ਹੈ, ਜਿੱਥੇ ਸਾਰੀਆਂ ਪਤਨੀਆਂ ਆਪਣੇ ਘਰ ਵਾਲਿਆਂ ਨੂੰ ਘਰੇ ਉਡੀਕ ਰਹੀਆਂ, ਤੇ ਅੱਜ ਸਾਡੀ ਉਹ ਪੰਜਾਬ ਦੀ ਇੱਕ ਧੀ, ਜਿਹੜੀ ਉਹਦੀ ਘਰ ਵਾਲੀ ਵੀ ਆਈ ਯੂਪੀਐਸਸੀ ਦਾ ਪੇਪਰ ਕਲੀਅਰ ਕਰਕੇ ਇੱਕ ਚੰਗੇ ਅਹੁਦੇ ਤੇ ਬੈਠੀ ਆ, ਜਿਹੜੀ ਸੀਐਮ ਸਾਹਿਬ ਦੇ ਨਾਲ ਉਸ ਟਾਈਮ ਜਾਪਾਨ ਦੌਰੇ ਤੇ ਉਹਨਾਂ ਦੇ ਕਿਸੇ ਨਿੱਜੀ ਕੰਮ ਲਈ, ਜਿਹੜੇ ਉਹਨਾਂ ਦੇ ਕੰਮ ਸੀਗੇ, ਸਰਕਾਰੀ ਕੰਮ ਸੀ, ਉਹਨਾਂ ਲਈ ਗਈ ਹੋਈ ਸੀ। ਹੁਣ ਇੱਕ ਗੱਲ ਸੋਚਣ ਵਾਲੀ ਹੈ, ਦੋਨੇ ਪਰਿਵਾਰ ਦੇ ਜੀ ਦੋਨੇ ਇੰਨੇ ਟੌਪ ਤੇ ਅਹੁਦਿਆਂ ਤੇ, ਤੇ ਪਿੱਛੋਂ ਸਿਕਿਉਰਿਟੀ ਦਾ ਹਾਲ ਇਹ ਹੈ ਕਿ ਇੰਨਾ ਪੀੜਤ ਕਰਤਾ। ਅੱਜ ਜਿੱਥੇ ਪਤਨੀਆਂ ਆਪਣੇ ਪਤੀ ਨੂੰ ਉਡੀਕ ਰਹੀਆਂ, ਸਾਡੀ ਇੱਕ ਧੀ ਆਪਣੇ ਘਰ ਵਾਲੇ ਦੀ ਲਾਸ਼ ਲੈ ਕੇ ਉਡੀਕ ਰਹੀ ਆ ਬਈ ਮੈਨੂੰ ਇਨਸਾਫ ਕਦੋਂ ਮਿਲੇਗਾ। ਜੇ ਐਡੇ ਵੱਡੇ ਅਹੁਦੇ ਤੇ ਹੋ ਕੇ ਇੱਕ ਔਰਤ ਇਨਸਾਫ ਲਈ ਉਡੀਕ ਰਹੀ ਆ, ਤਾਂ ਸੋਚੋ ਜਿਹੜੀ ਬੀਜੇਪੀ ਦਾ ਜਿੱਥੇ ਜਿੱਥੇ ਵੀ ਸ਼ਾਸਨ ਹੈ, ਜਿੱਥੇ ਜਿੱਥੇ ਬੀਜੇਪੀ ਦਾ ਸ਼ਾਸਨ ਹੈ, ਉਹਨਾਂ ਰਾਜਾਂ 'ਚ ਜਾ ਕੇ ਪੁੱਛੋ ਕਿੰਨੀਆਂ ਔਰਤਾਂ ਐਟਰੋਸਿਟੀ ਨਾਲ ਪ੍ਰਭਾਵਿਤ ਹੋ ਕੇ, ਪੀੜਤ ਹੋ ਕੇ ਥਾਣਿਆਂ ਦੇ ਗੇੜੇ ਮਾਰਦੀਆਂ, ਜਿਨ੍ਹਾਂ ਦੀ ਰਿਪੋਰਟ ਵੀ ਨਹੀਂ ਲਿਖੀ ਜਾਂਦੀ। ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ, ਦੋ ਅਹੁਦੇ ਇਕੱਠੇ ਹੋਏ, ਇੱਕ ਸਾਡੇ ਚੀਫ ਜਸਟਿਸ ਤੇ ਚੀਫ ਜਸਟਿਸ ਤੇ ਜੁੱਤੀ ਮਾਰੀ ਗਈ। ਇੱਕ ਸੰਵਿਧਾਨ ਦਾ ਸਭ ਤੋਂ ਵੱਡਾ ਅਹੁਦੇਦਾਰ ਉਹ ਸੁਰੱਖਿਅਤ ਨਹੀਂ। ਚਲੋ ਜੁੱਤੀ ਮਾਰਨ ਤੋਂ ਬਾਅਦ ਬੀਜੇਪੀ ਨੇ ਆਪਦਾ ਇਕੋ ਸਿਸਟਮ ਐਸਾ ਸੈੱਟ ਕੀਤਾ ਕਿ ਚੀਫ ਜਸਟਿਸ ਦੀ ਜੁੱਤੀ ਨੂੰ ਜਾਇਜ਼ ਠਹਿਰਾਉਣ 'ਚ ਲੱਗੀ ਪਈ ਹੈ। ਪਰ ਸਾਡੀ ਪੰਜਾਬ ਸਰਕਾਰ ਨੇ ਜੋ ਬਣਦੀ ਕਾਰਵਾਈ ਉਹ ਕੀਤੀ, ਗ੍ਰਿਫਤਾਰੀਆਂ ਵੀ ਅਜੇ ਹੋ ਰਹੀਆਂ। ਮੈਂ ਹੈਰਾਨ ਇਸ ਗੱਲ ਤੇ ਹੈ ਕਿ ਬੀਜੇਪੀ ਦੇ ਲਈ ਕੋਈ ਸੰਵਿਧਾਨ ਹੈ ਜਾਂ ਨਹੀਂ ਹੈ। ਜੇ ਨਹੀਂ ਹੈ, ਇਹਨਾਂ ਦਾ ਪਾਰਲੀਮੈਂਟ ਦੇ ਵਿੱਚ ਇਹਨਾਂ ਦਾ ਗ੍ਰਹਿ ਮੰਤਰੀ ਬੋਲ ਰਿਹਾ, ਬਾਬਾ ਸਾਹਿਬ ਅੰਬੇਦਕਰ ਨੇ ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਸਭ ਨੂੰ ਕਿਹਾ ਵੀ ਜ਼ਿੰਦਗੀ ਹਰ ਵਰਗ ਨੂੰ ਜਿਉਣੀ ਚਾਹੀਦੀ ਹੈ, ਕੋਈ ਇਕੱਲੇ ਐਸਸੀ ਵਰਗ ਨਹੀਂ, ਜਨਰਲ ਵਰਗ ਨੂੰ ਬਰਾਬਰ ਦਾ ਅਧਿਕਾਰ ਹਰ ਇੱਕ ਨੂੰ ਦਿੱਤਾ। ਤੇ ਇਹਨਾਂ ਦਾ ਗ੍ਰਹਿ ਮੰਤਰੀ ਔਨ the floor record ਦੇ ਵਿੱਚ ਬਾਬਾ ਸਾਹਿਬ ਗ੍ਰਹਿ ਦਾ ਮਜ਼ਾਕ ਉਡਾ ਰਿਹਾ। ਅਸੀਂ ਬਾਰ-ਬਾਰ ਜਿਹੜੇ ਲੋਕ ਹੈ ਉਹ ਪੀੜਤ ਹੋ ਰਹੇ ਆ, ਜਿਨ੍ਹਾਂ ਦਾ ਸੀਨੀਅਰ ਹੀ ਇਸ ਹੱਦ ਤੱਕ ਬੋਲ ਰਿਹਾ, ਜਿਨ੍ਹਾਂ ਦਾ ਹੈੱਡ ਹੀ ਇਸ ਹੱਦ ਤੱਕ ਬੋਲ ਰਿਹਾ, ਥੱਲੇ ਵਾਲਿਆਂ ਨੂੰ ਤਾਂ ਖੁੱਲ੍ਹੀ ਛੁੱਟੀ ਮਿਲ ਹੀ ਜਾਣੀ ਹੈ। ਅੱਜ ਪੰਜਾਬ ਦੇ ਵਿੱਚ ਇਹ ਅਸੀਂ ਬੀਜੇਪੀ ਦਾ ਇਹ ਅੱਤਿਆਚਾਰ ਨਹੀਂ ਬਰਦਾਸ਼ਤ ਕਰ ਸਕਦੇ ਤੇ ਨਾ ਹੀ ਕਰਾਂਗੇ। ਅਸੀਂ ਉਸ ਭੈਣ ਅਮਨੀਤ ਨੂੰ ਔਰਤ ਹੋਣ ਦੇ ਨਾਤੇ ਇੱਕ ਸੁਨੇਹਾ ਦਿੰਦੇ ਹਾਂ, ਇਹ ਲੜਾਈ ਤੇਰੀ ਇਕੱਲੀ ਦੀ ਨਹੀਂ, ਅਸੀਂ ਸਾਰੀਆਂ ਭੈਣਾਂ ਦਲਿਤ ਸਮਾਜ ਤੇਰੇ ਨਾਲ ਖੜਾ, ਅਸੀਂ ਜਿਹੜਾ ਬਣਦਾ ਹੱਕ ਆ ਲੈ ਕੇ ਰੱਖਾਂਗੇ। ਅਸੀਂ ਬੀਜੇਪੀ ਦੀ ਸਰਕਾਰ ਨਾਇਬ ਸੈਣੀ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਸਮੇਂ ਰਹਿੰਦੇ ਤਾਂ ਕਾਰਵਾਈ ਕਰ ਲਓ। ਜੇ ਕਾਫਲਾ ਵੱਧ ਗਿਆ ਤਾਂ ਤੁਹਾਡੇ ਤੋਂ ਇਹ ਕਾਰਵਾਈ ਕਾਫਲਾ ਰੋਕਿਆ ਨਹੀਂ ਜਾਣਾ, ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਨੇ ਸਭ ਨੂੰ ਅਧਿਕਾਰ ਦਿੱਤਾ, ਸਾਰਿਆਂ ਦਾ ਇੱਕੋ ਹੀ ਸਿਸਟਮ ਆ। ਅਸੀਂ ਇੱਕੋ ਹੀ ਗੱਲ ਕਹਿੰਦੇ ਆ, ਜਿਹੜਾ ਆਪਦਾ ਇਕੋ ਸਿਸਟਮ, ਜਿਹੜਾ ਆਪਦਾ ਮੀਡੀਆ ਸਿਸਟਮ ਤੁਸੀਂ ਆਪਣੀਆਂ ਗਲਤੀਆਂ ਨੂੰ ਲੁਕਾਉਣ ਦੇ ਲਈ ਲੋਕਾਂ ਦੇ ਪਿੱਛੇ ਲਾਉਂਦੇ ਆ ਤੇ ਲੋਕਾਂ ਨੂੰ ਮਰਨ ਲਈ ਮਜਬੂਰ ਕਰਦੇ ਹੋ, ਉਹਦੇ ਲਈ ਜ਼ਿੰਮੇਵਾਰ ਤੁਹਾਡੇ ਹੈਡਸ ਆ, ਹੋਰ ਕੋਈ ਨਹੀਂ ਬਣਦਾ। ਪਰਚਾ ਕਰੋ, ਪਰਚਾ ਕਰਕੇ ਸਾਡੀ ਭੈਣ ਨੂੰ ਇਨਸਾਫ ਦਿਓ। ਜਿਹੜੇ ਜਸਟਿਸ ਜਸਟਿਸ ਤੇ ਜਿਹਨੇ ਜਿਹਨੇ ਕੋਈ ਕਾਰਵਾਈ ਕੀਤੀ ਆ, ਜਿਹਨੇ ਜਿਹਨੇ ਉਹਨਾਂ ਦੇ ਮੀਡੀਆ ਦੇ ਵਿੱਚ ਉਹਨਾਂ ਦੇ ਖਿਲਾਫ ਕੀਤਾ, ਬੋਲਿਆ, ਸਭ ਤੇ ਕਾਰਵਾਈਆਂ ਅਸੀਂ ਕਰਾਂਗੇ। ਤੁਸੀਂ ਉੱਧਰ ਕਰੋ, ਅਸੀਂ ਇੱਧਰ ਦੇਖਾਂਗੇ। ਸਾਡੇ ਤਾਂ ਸਰਕਾਰ ਦਲਿਤਾਂ ਦੇ ਨਾਲ ਹੱਥ ਜੋੜ ਕੇ ਖੜੀ ਹੈ। ਜਿੱਥੇ ਜਿੱਥੇ ਲੋੜ ਪਏਗੀ ਪੰਜਾਬ ਸਰਕਾਰ ਉੱਥੇ ਉੱਥੇ ਜਾਏਗੀ, ਜਿੱਥੇ ਜਿੱਥੇ ਅਸੀਂ ਸਾਨੂੰ ਲੋੜ ਪਈ ਅਸੀਂ ਜਾਵਾਂਗੇ।